ਮੀਟਿੰਗ ਸੱਦੀ, ਜਿਹੜੀ ਸਾਡੀ ਐਗਜ਼ੈਕਟਿਵ ਦੀ ਮੀਟਿੰਗ ਸੀ, ਉਹ ਅਸੀਂ ਤੀਹ ਤਰੀਕ ਨੂੰ ਮੀਟਿੰਗ ਕੀਤੀ ਐਗਜ਼ੈਕਟਿਵ ਦੀ, ਜਿਹਦੇ ਵਿੱਚ ਫੈਸਲਾ ਹੋਇਆ ਕਿ ਜਿਹੜੇ ਅੱਠ ਮੈਂਬਰੀ ਕਮੇਟੀ ਪਹਿਲੀ ਬਣੀ ਸੀ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ, ਉਹ ਕਮੇਟੀ ਦੀ ਮੀਟਿੰਗ ਸੱਦੀ ਜਾਵੇ। ਉਹ ਮੀਟਿੰਗ ਅਸੀਂ ਫਿਰ ਦੋ ਦਸੰਬਰ ਨੂੰ ਐਸੇ ਹਾਲ ਦੇ ਵਿੱਚ ਬੈਠ ਕੇ ਕੀਤੀ ਸੀ, ਜਿਹਦੇ ਵਿੱਚ ਇਹ ਫੈਸਲਾ ਹੋਇਆ ਸੀ, ਕਿਉਂਕਿ ਪਟੀਸ਼ਨ, ਮਰਸੀ ਪਟੀਸ਼ਨ ਸਿੱਖ ਕੌਮ ਨੇ ਸਮੂਹਿਕ ਤੌਰ ਤੇ ਸਾਰਿਆਂ ਨੇ ਪੰਥ ਦੇ ਆਦੇਸ਼ ਤੇ ਸ਼੍ਰੋਮਣੀ ਕਮੇਟੀ ਨੇ ਪਾਈ ਸੀ ਤੇ ਉਸ ਦੀ ਤਰਜ਼ ਦੇ ਉੱਤੇ ਸਾਰੇ ਪੰਥ ਨਾਲ ਸਲਾਹ ਕਰਕੇ ਇਹ ਤੇ ਕੋਈ ਐਕਸ਼ਨ ਲਿਆ ਜਾਵੇ। ਫਿਰ ਤਿੰਨ ਦਸੰਬਰ ਤਿੰਨ ਨੂੰ ਫਿਰ ਅਸੀਂ ਆਪਣੀ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ ਵੀਹ ਦਸੰਬਰ ਨੂੰ ਇੱਕ ਵੱਡਾ ਪੰਥਕ ਇਕੱਠ ਉੱਥੇ ਦਿੱਲੀ ਵਿਖੇ ਰਕਾਬਗੰਜ ਤੋਂ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਹਾਊਸ ਵੱਲ ਨੂੰ ਜਿਹੜੇ ਛੱਬੀ ਲੱਖ ਸਾਨੂੰ ਪਰਫਾਰਮੇ ਦਿੱਤੇ ਆ ਲੋਕਾਂ ਨੇ ਸਾਈਨ ਕਰਕੇ, ਉਹ ਸਪੁਰਦ ਕਰਾਂਗੇ। ਇਹ ਫੈਸਲਾ ਸਾਡਾ ਤਿੰਨ ਦਸੰਬਰ ਨੂੰ ਹੋਇਆ ਸੀ। ਫਿਰ ਸਿੰਘ ਸਾਹਿਬ ਨੂੰ ਇੱਕ ਚਿੱਠੀ ਭਾਈ ਰਾਜੋਆਣਾ ਸਾਹਿਬ ਨੇ ਫਿਰ ਦੁਬਾਰਾ ਲਿਖੀ ਔਰ ਉਹ ਚਿੱਠੀ ਦੇ ਵਿੱਚ ਉਹਨੇ ਫਿਰ ਕਿਹਾ ਵੀ ਮੈਂ ਹੁਣ ਆਪਣੀ ਭੁੱਖ ਹੜਤਾਲ ਸ਼ੁਰੂ ਕਰ ਦੇਣੀ ਆ, ਤੇ ਉਹਨੇ ਫਿਰ ਭੁੱਖ ਹੜਤਾਲ ਜਿਹੜੀ ਆਪਣੀ ਉਹ ਸ਼ੁਰੂ ਵੀ ਕਰ ਦਿੱਤੀ। ਤੇ ਫਿਰ ਸਿੰਘ ਸਾਹਿਬ ਨੇ ਉਸੇ ਚਿੱਠੀ ਦੀ ਤਰਜ਼ ਦੇ ਉੱਤੇ ਇੱਕ ਛੇ ਮੈਂਬਰੀ ਕਮੇਟੀ ਜਿਹੜੀ ਸੀਗੀ, ਪੰਜ ਮੈਂਬਰੀ, ਉਹ ਚਿੱਠੀ ਲਿਖ ਕੇ ਛੇ ਦਸੰਬਰ ਨੂੰ ਇੱਕ ਪੰਜ ਮੈਂਬਰੀ ਕਮੇਟੀ ਜਿਹੜੀ ਉਹ ਬਣਾਤੀ, ਜਿਹਦੇ ਮੈਂਬਰ ਤੁਸੀਂ ਭਲੀ ਭਾਂਤ ਸਾਰੇ ਜਾਣਦੇ ਆ। ਉਹਦੇ ਤਹਿਤ ਫਿਰ ਅਸੀਂ ਨੌਂ ਦਸੰਬਰ ਨੂੰ ਇਸੇ ਸਥਾਨ ਤੇ ਪਹਿਲੀ ਮੀਟਿੰਗ ਕੀਤੀ, ਜਿਹਦੇ ਵਿੱਚ ਵਿਚਾਰ ਹੋਇਆ ਕਿ Honourable Prime Minister of India ਨੂੰ ਚਿੱਠੀ ਲਿਖ ਕੇ ਸਮਾਂ ਮੰਗਿਆ ਜਾਵੇ। ਔਰ ਉਹ ਸਮੇਂ ਦੇ ਵਿੱਚ ਇੱਥੇ ਬੈਠੇ ਤੁਸੀਂ ਸਵਾਲ ਵੀ ਸ਼ਾਇਦ ਕੀਤਾ ਸੀ ਕਿ ਵੀਹ ਨਵੰਬਰ ਵੀਹ ਦਸੰਬਰ ਦਾ ਜਿਹੜਾ ਪ੍ਰੋਗਰਾਮ ਆ ਉਹਦਾ ਕੀ ਹੋਊਗਾ, ਕਿਉਂਕਿ ਸਾਡਾ ਜਿਹੜਾ ਵੀਹ ਦਸੰਬਰ ਦਾ ਪ੍ਰੋਗਰਾਮ ਸੀ, ਇਹ ਸਾਡਾ ਸਿੰਘ ਸਾਹਿਬ ਦੀ ਕਮੇਟੀ ਬਣਨ ਤੋਂ ਪਹਿਲਾਂ ਦਾ ਪ੍ਰੋਗਰਾਮ ਸੀ। ਸੋ ਅਸੀਂ ਉਹਨੂੰ ਇਨ ਬਿਨ ਉਹ ਦਸਤਖਤੀ ਮੁਹਿੰਮ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸਪੁਰਦ ਕਰਨ ਲਈ ਅਸੀਂ ਚਿੱਠੀਆਂ ਵੀ ਲਿਖ ਦਿੱਤੀਆਂ ਸੀ ਤੇ ਅਸੀਂ ਪ੍ਰੋਗਰਾਮ ਵੀ ਉਲੀਕ ਲਿਆ। ਤੇ ਮੈਂ ਧੰਨਵਾਦ ਕਰਦਾ ਸਮੂਹਿਕ ਤੌਰ ਤੇ ਪੰਜਾਬ ਦੇ ਪੰਥ ਦਰਦੀਆਂ ਦਾ, ਜਿਹਦੇ ਵਿੱਚ ਬਹੁਤ ਸਾਰੀਆਂ ਨਿਹੰਗ ਸਿੰਘਾਂ ਦੀਆਂ ਸਿਰਮੌਰ ਜਥੇਬੰਦੀਆਂ, ਉਹਨੇ ਕਿਹਾ ਪੂਰਨ ਸਹਿਯੋਗ ਦੇਵਾਂਗੇ। ਦਮਦਮੀ ਟਕਸਾਲ ਨੇ ਕਿਹਾ ਅਸੀਂ ਪੂਰਨ ਸਹਿਯੋਗ ਦੇਵਾਂਗੇ। ਇੱਥੇ ਤੁਹਾਨੂੰ ਪਤਾ ਮੀਟਿੰਗ ਹੋਈ ਸੀ।
ਇਸੇ ਤਰ੍ਹਾਂ ਦੇ All India Sikh Student Federations ਨੇ ਵੀ ਸਾਰਿਆਂ ਇਕੱਠੇ ਹੋ ਕੇ ਇਹ ਕਿਹਾ ਵੀ ਅਸੀਂ ਪੂਰਨ ਸਹਿਯੋਗ ਦੇਵਾਂਗੇ। ਉਹ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਵੱਡੇ ਪੱਧਰ ਤੇ ਕਿਹਾ ਵੀ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਨੇ ਵੀ ਕਿਹਾ ਸ਼ਮੂਲੀਅਤ ਕਰਾਂਗੇ। ਜਿਹੜੇ ਵੱਖ-ਵੱਖ ਧੜੇ ਸੀਗੇ, ਕੱਲ੍ਹ ਮੈਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਭੋਗ ਤੇ ਮਿਲੇ, ਉੱਥੇ ਉਹਨਾਂ ਨਾਲ ਵੀ ਬੈਠ ਕੇ ਉਹਨਾਂ ਨਾਲ ਵੀ ਮਸ਼ਵਰਾ ਹੋਇਆ, ਉਹਨੇ ਵੀ ਕਿਹਾ ਸੀ ਅਸੀਂ ਵੀ ਆਪਣੇ ਬੰਦੇ ਭੇਜਾਂਗੇ। ਸੋ ਮੈਨੂੰ ਇਸ ਗੱਲ ਦੀ ਤਸੱਲੀ ਸੀ ਕਿ ਬਹੁਤ ਵੱਡੇ ਪੱਧਰ ਤੇ ਸਾਰੇ ਸਿੱਖ ਪੰਥ ਦੇ ਸਿੱਖ ਪੰਥ ਦਰਦੀਆਂ ਨੇ ਇਹ ਗੱਲ ਦਾ ਹਾਮੀ ਭਰੀ ਸੀ ਕਿ ਅਸੀਂ ਉਸ ਮੀਟਿੰਗ ਦੇ ਉਸ ਜਿਹੜਾ ਅਸੀਂ ਵੀਹ ਤਰੀਕ ਨੂੰ ਇੱਕ ਜਿਹੜੇ ਛੱਬੀ ਲੱਖ ਪਰਫਾਰਮੇ ਉਹ ਦੇਣ ਜਾਣਾ, ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਤੇ ਅਸੀਂ ਪ੍ਰੋਗਰਾਮ ਵੀ ਵੱਖ-ਵੱਖ ਉਲੀਕ ਲਏ ਸੀ, ਸਾਰਿਆਂ ਨਾਲ ਮੀਟਿੰਗਾਂ ਹੋ ਗਈਆਂ। ਲੋਕਲ ਕਮੇਟੀਆਂ ਜਿਹੜੀਆਂ ਬਹੁਤ ਸਾਰੀਆਂ ਨੇ ਹਾਮੀ ਭਰੀ ਸੀ, ਸਿੰਘ ਸਭਾਵਾਂ ਨੇ ਹਾਮੀ ਭਰੀ ਸੀ, ਤੇ ਪੰਜਾਬ ਤੋਂ ਬਾਹਰ ਜਿੰਨੇ ਵੀ ਲੋਕ ਬਹੁਤ ਵੱਡੀ ਤਾਦਾਦ 'ਚ, ਉਹਨੇ ਵੀ ਚਾਹੇ ਜੰਮੂ ਕਸ਼ਮੀਰ ਸੀ, ਚਾਹੇ ਸਾਡੇ ਛੱਤੀਸਗੜ੍ਹ ਵਾਲੇ ਪਾਸਿਓਂ ਜਿੰਨੇ ਵੀ ਮਿਸ਼ਨ ਸੀਗੇ, ਉਹਨਾਂ ਸਾਰਿਆਂ ਨੇ ਕਿਹਾ ਜੀ ਅਸੀਂ ਇਹਦੇ ਵਿੱਚ ਉਚੇਚੇ ਤੌਰ ਤੇ ਸ਼ਾਮਲ ਹੋਵਾਂਗੇ। ਤੇ ਅਸੀਂ ਇਹਨੂੰ ਫਾਈਨਲ ਟੱਚ ਵੀ ਦੇ ਲਿਆ ਵੀ ਆਪਾਂ ਹੁਣ ਇਹਦਾ ਕਿੱਦਾਂ ਕਿੱਦਾਂ ਕਿਵੇਂ ਕਿਵੇਂ ਪ੍ਰੋਗਰਾਮ ਕਰਨਾ। ਪਰ ਕਈ ਵਾਰੀ ਵਿੱਚ ਕੁਝ ਅੜਚਣਾਂ ਵੀ ਆ ਜਾਂਦੀਆਂ। ਕੱਲ੍ਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ, ਉਹਨਾਂ ਨੇ ਇੱਕ ਜਥੇਦਾਰ ਸ਼੍ਰੀ ਅਕਾਲ ਤਖਤ ਨੂੰ ਚਿੱਠੀ ਲਿਖੀ। ਉਹ ਮੈਂ ਤੁਹਾਨੂੰ ਚਿੱਠੀ ਸਾਰੀ ਪੜ੍ਹ ਕੇ ਸੁਣਾਉਣੀ ਚਾਹੁੰਦਾ। ਇਹਦੇ ਨਾਲ ਚਿੱਠੀ ਦੇ ਨਾਲ ਫਿਰ ਬਾਅਦ ਦਾ ਮੈਂ ਪ੍ਰਤੀਕਰਮ ਸਾਡੇ ਕੋਲ ਬਾਅਦ ਚ ਦਿੰਦਾ। ਮਾਨਯੋਗ ਸਿੰਘ ਸਾਹਿਬ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜੀ, ਆਪ ਜੀ ਵੱਲੋਂ ਬੰਦੀ ਸਿੰਘਾਂ ਤੇ ਫਾਂਸੀ ਚੱਕੀ ਕੱਟ ਰਹੇ ਭਾਈ ਰਾਜੋਆਣਾ ਦੀ ਰਿਹਾਈ ਲਈ ਬਣਾਈ ਪੰਜ ਮੈਂਬਰੀ ਕਮੇਟੀ ਵਿੱਚ ਦਾਸ ਨੂੰ ਵੀ ਮੈਂਬਰ ਵਜੋਂ ਪਾਇਆ ਗਿਆ ਹੈ। ਇਸ ਕਮੇਟੀ ਵਿੱਚ ਰਾਜਨੀਤਿਕ ਲੋਕਾਂ ਨੂੰ ਪਾਉਣ ਦਾ ਦਾਸ ਨੇ ਆਪ ਜੀ ਪਾਸ ਇਤਰਾਜ਼ ਵੀ ਜ਼ਾਹਰ ਕੀਤਾ ਸੀ। ਪੰਥ ਦੀ ਸਿਰਮੌਰ ਸ਼ਖਸੀਅਤ ਅਤੇ ਸੰਸਥਾ ਵੱਲੋਂ ਆਏ ਆਦੇਸ਼ਾਂ ਨੂੰ ਮੰਨਦੇ ਹੋਏ ਇਸ ਕਮੇਟੀ ਦੇ ਕੋਆਰਡੀਨੇਟਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਮਿਤੀ ਨੌ ਬਾਰਾਂ ਨੂੰ ਸੱਦੀ ਮੀਟਿੰਗ ਵਿੱਚ ਦਾਸ ਨੇ ਸ਼ਮੂਲੀਅਤ ਕੀਤੀ ਸੀ। ਇਸ ਮੀਟਿੰਗ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਅਹਿਮ ਗੱਲਾਂ ਵਿਚਾਰਦੇ ਹੋਏ ਇਹ ਫੈਸਲਾ ਲਿਆ ਗਿਆ ਸੀ ਕਿ ਸਾਨੂੰ ਕੇਂਦਰ ਸਰਕਾਰ ਨਾਲ ਮਿਲ ਕੇ ਮਾਮਲਾ ਸੁਲਝਾਉਣਾ ਚਾਹੀਦਾ ਹੈ। ਜਿਸ ਫੈਸਲੇ ਵਿੱਚ ਬਰਜਿੰਦਰ ਸਿੰਘ ਸਰਦਾਰ ਬਰਜਿੰਦਰ ਸਿੰਘ ਹਮਦਰਦ, ਬੀਬੀ ਕਮਲਦੀਪ ਕੌਰ ਰਾਜੋਆਣਾ ਤੇ ਦਾਸ ਨੇ ਇਹ ਗੱਲ ਆਖੀ ਸੀ ਕਿ ਸਾਨੂੰ ਸੰਵਾਦ ਦੇ ਰਾਹ ਵਿੱਚ ਚੱਲਣਾ ਚਾਹੀਦਾ ਹੈ, ਜਿਸ ਸੰਬੰਧੀ ਦਾਸ ਨੇ ਆਪ ਜੀ ਨੂੰ ਫੋਨ ਤੋਂ ਵੀ ਜਾਣੂ ਕਰਵਾਇਆ ਸੀ।
ਪਰ ਅਫਸੋਸ ਨਾਲ ਦੱਸਣਾ ਪੈ ਰਿਹਾ ਹੈ ਕਿ ਹਰਜਿੰਦਰ ਸਿੰਘ ਧਾਮੀ ਵੱਲੋਂ ਇਸ ਕਮੇਟੀ ਨੂੰ ਅਹਿਮੀਅਤ ਨਾ ਦਿੰਦੇ ਹੋਏ ਵੀਹ ਦਸੰਬਰ ਵੀਹ ਸੌ ਤੇਈ ਨੂੰ ਦਿੱਲੀ ਵਿੱਚ ਰਾਸ਼ਟਰਪਤੀ ਭਵਨ ਤੇ ਧਰਨਾ ਦੇਣ ਦਾ ਐਲਾਨ ਕੀਤਾ ਹੈ, ਜੋ ਕਿ ਸਮੂਹਿਕ ਰੂਪ ਵਿੱਚ ਲਏ ਗਏ ਫੈਸਲੇ ਦੇ ਖਿਲਾਫ ਹੈ। ਦਾਸ ਨੇ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਏ ਗਏ ਹਰ ਫੈਸਲੇ ਨੂੰ ਨਤਮਸਤਕ ਕੀਤਾ ਹੈ ਅਤੇ ਉਸ ਲਈ ਚੱਲਣ ਲਈ ਉਸ ਚੱਲਣ ਲਈ ਵਚਨਬੱਧ ਹਾਂ। ਅਸੀਂ ਪੰਥਕ ਮਸਲਿਆਂ ਲਈ ਸਮੁੱਚੀ ਕੌਮ ਨਾਲ ਖੜ੍ਹੇ ਹਾਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਆ ਫੈਸਲਾ ਪੰਥ ਦੇ ਹੱਕ ਵਿੱਚ ਨਹੀਂ। ਇਸ ਲਈ ਆਪ ਜੀ ਨੂੰ ਸਿਮਰ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਬੁਲਾ ਕੇ ਲਏ ਗਏ ਪੰਜ ਮੈਂਬਰੀ ਕਮੇਟੀ ਦੇ ਫੈਸਲੇ ਨੂੰ ਲਾਗੂ ਕਰਾਉਣ ਦਾ ਆਦੇਸ਼ ਕਰੋ ਜੀ। ਹੁਣ ਇਹ ਕਮੇ ਮੀਟਿੰਗ ਸਾਨੂੰ ਆ ਜਿਹੜੀ ਚਿੱਠੀ ਆ ਸਿੰਘ ਸਾਹਿਬ ਨੇ ਭੇਜ ਦਿੱਤੀ ਸੀ, ਅਸੀਂ ਫਿਰ ਬੈਠ ਕੇ ਕੀਤਾ ਕਿ ਪੰਥ ਦੇ ਵਧੇਰੇ ਹਿੱਤਾਂ ਲਈ ਕੋਈ ਅੜਚਣ ਨਾ ਪਵੇ, ਫਰਾਖ ਦਿਲੀ ਦਿਖਾਲਦੇ ਅਸੀਂ ਫਿਰ ਇਹ ਫੈਸਲਾ ਲਿਆ ਕਿ ਇਹ ਜਿੱਡਾ ਵੱਡਾ ਹੰਗਾਰਾ ਲੋਕਾਂ ਨੇ ਦਿੱਤਾ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਪਰ ਕਿਉਂਕਿ ਅਸੀਂ ਪੰਜ ਮੈਂਬਰੀ ਤੋਂ ਪਹਿਲਾ ਫੈਸਲਾ ਸੀ ਸਾਡਾ, ਮੈਂ ਤਾਂ ਬਾਰ-ਬਾਰ ਕਹਿ ਰਿਹਾ, ਇਹ ਤਿੰਨ ਦਸੰਬਰ ਨੂੰ ਫੈਸਲਾ ਸੀ ਸਾਡਾ। ਕਮੇਟੀ ਦੀ ਮੀਟਿੰਗ ਨੌ ਨੂੰ ਹੋਈ ਆ, ਕਮੇਟੀ ਛੇ ਨੂੰ ਹੋਂਦ ਵਿੱਚ ਆਈ ਆ, ਪਰ ਫੇਰ ਵੀ ਵਧੇਰੇ ਹਿੱਤਾਂ ਲਈ ਵੀ ਤਾਂ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਉਹਦੇ 'ਚ ਕੋਈ ਤੋੜ ਫੋੜ ਨਾ ਹੋ ਜਾਏ, ਉਹਦੇ 'ਚ ਕੋਈ ਵਿਚਾਰਕ ਮਤਭੇਦ ਨਾ ਆ ਜਾਣ, ਇਹ ਅਸੀਂ ਵੀਹ ਤਰੀਕ ਦਾ ਜਿਹੜਾ ਉਹ ਛੱਬੀ ਲੱਖ ਪਰਫਾਰਮਾ ਦਾ ਜਿਹੜਾ ਪ੍ਰੋਗਰਾਮ ਲਿਖਿਆ ਸੀ ਉਹਨੂੰ ਹਾਲ ਦੀ ਘੜੀ ਮੁਲਤਵੀ ਕਰਨ ਦਾ ਫੈਸਲਾ ਕੀਤਾ। ਇਹ ਇਸ ਕਰਕੇ ਫੈਸਲਾ ਕੀਤਾ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣੀ ਆ ਤੇ ਇਹ ਕਾਲਕਾ ਜੀ ਵੱਲੋਂ ਆਈ ਚਿੱਠੀ ਭਈ ਇਹ ਕਿਸੇ ਤਰ੍ਹਾਂ ਆਪੋ ਵਿੱਚ ਹੀ ਸਾਡੇ ਕੁਛ ਜਿਹੜੇ ਆਪਣੇ ਵਿਚਾਰ ਆ ਉਹ ਭੇਤ ਉਹਨਾਂ ਦੇ ਵਿੱਚ ਭਿੰਨ ਭੇਤ ਨਾ ਹੋ ਜਾਏ, ਸੋ ਇਸ ਕਰਕੇ ਅਸੀਂ ਇਹ ਫੈਸਲਾ ਲਿਆ। ਮੈਂ ਸਮੂਹਿਕ ਤੌਰ ਤੇ ਪੰਜਾਬ ਦੇ ਸਾਰੇ ਵਾਸੀਆਂ ਦਾ ਔਰ ਉਹਨਾਂ ਸਾਰਿਆਂ ਵਾਸੀਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਵੀਹ ਤਰੀਕ ਦੇ ਇਕੱਠ ਲਈ ਬਹੁਤ ਵੱਡਾ ਭਰਵਾਂ ਹੰਗਾਰਾ ਦਿੱਤਾ ਸੀ। ਮੈਂ ਇਹ ਵੀ ਦੱਸ ਦਿਆਂ, ਅਸੀਂ ਕੋਈ ਟਕਰਾਅ ਦੀ ਨੀਤੀ ਨਹੀਂ ਚਾਹੁੰਦੇ, ਅਸੀਂ ਸੈਂਟਰ ਦੇ ਨਾਲ ਕੋਈ ਟਕਰਾਅ ਨਹੀਂ ਸੀ ਕਰਨ ਜਾ ਰਹੇ। ਅਸੀਂ ਸ਼ਾਂਤਮਈ ਢੰਗ ਦੇ ਨਾਲ ਛੱਬੀ ਲੱਖ ਜਿਹੜੇ ਲੋਕਾਂ ਨੇ ਦਸਤਖਤ ਕੀਤੇ ਪਰਫਾਰਮੇ ਦੇ ਰੂਪ ਦੇ ਵਿੱਚ, ਉਹ ਰਾਸ਼ਟਰਪਤੀ ਸਾਹਿਬ ਦੇ ਸਪੁਰਦ ਕਰਨੇ ਸੀ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਵੀ ਸਪਸ਼ਟ ਕਰਨਾ ਚਾਹੁੰਦਾ ਕਿ ਕੋਈ ਧਰਨਾ ਨਹੀਂ ਸੀ, ਕੇਵਲ ਤਾਂ ਕੇਵਲ ਉਹ ਆਪਾਂ ਦਸਤਖਤੀ ਮੁਹਿੰਮ ਜਿਹੜੀ ਉਹ ਉਹਨਾਂ ਦੇ ਰੂਬਰੂ ਕਰਨੀ ਸੀ। ਸੋ ਗੁਰੂ ਕਿਰਪਾ ਕਰੇ ਪੰਥ ਦੇ ਵਧੇਰੇ ਹਿੱਤਾਂ ਲਈ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਉਹ ਜਿਹੜੀ ਫਾਂਸੀ ਦੀ ਸਜ਼ਾ ਉਹ ਲਾਈਫ ਇੰਪ੍ਰਿਜ਼ਨਮੈਂਟ ਵਿੱਚ ਹੋ ਜਵੇ ਤੇ ਬਾਕੀ ਜਿਹੜੇ ਸਾਡੇ ਸਿੰਘ ਆ ਉਹ ਅਸੀਂ ਸਾਰੇ ਪ੍ਰੋਗਰਾਮ ਉਲੀਕ ਲਏ ਸੀ, ਉਹਨਾਂ ਲਈ ਅਸੀਂ ਸਾਰੀਆਂ ਫਲੈਕਸਾਂ ਵੀ ਬਣਾਈਆਂ ਤੇ ਸਾਰਿਆਂ ਨੂੰ ਹਦਾਇਤਾਂ ਵੀ ਕੀਤੀਆਂ, ਪਰ ਕਿਉਂਕਿ ਪੰਥਕ ਏਕਤਾ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਰੋੜਾ ਨਹੀਂ ਬਣਦੀ। ਭਾਵੇਂ ਇਹ ਸਾਡਾ ਪ੍ਰੋਗਰਾਮ ਵੱਖਰਾ ਪਹਿਲਾਂ ਦਾ ਲੀਕ ਹੋਇਆ ਸੀ, ਪਰ ਫਿਰ ਵੀ ਵਧੇਰੇ ਹਿੱਤਾਂ ਲਈ ਇਹ ਜਿਹੜਾ ਹਾਲ ਦੀ ਘੜੀ ਆ, ਜਿਹੜਾ ਇਹਨੂੰ ਅਸੀਂ ਹਾਲ ਦੀ ਘੜੀ ਮੁਲਤਵੀ ਕੀਤਾ। ਸੋ ਸੰਬੰਧਿਤ ਜਿਹੜੇ ਆ ਉਹ ਮੈਂ ਤਾਂ ਬਾਰ-ਬਾਰ ਤੁਹਾਨੂੰ ਸਪਸ਼ਟ ਕਰਦਾ ਸੀ ਕਿਉਂ ਕਈ ਵਾਰੀ ਅਸਲ ਗੱਲ ਕਨਵੇ ਨਹੀਂ ਹੁੰਦੀ। ਉਹ ਜੇ ਤਾਂ ਪੰਜ ਮੈਂਬਰੀ ਦੀ ਕਮੇਟੀ ਬਣਨ ਤੋਂ ਬਾਅਦ ਜੇ ਕੋਈ ਫੈਸਲਾ ਲਿਆ ਹੁੰਦਾ ਫੇਰ ਤਾਂ ਕਹਿ ਲੈਂਦੇ, ਪਰ ਫੇਰ ਵੀ ਵਧੇਰੇ ਹਿੱਤਾਂ ਲਈ ਅਸੀਂ ਉਹ ਜਿਹੜਾ ਮੁਲਤਵੀ ਹਾਲ ਦੀ ਘੜੀ ਕਰ ਰਹੇ ਹਾਂ। ਦੂਸਰਾ, ਕਿਉਂਕਿ ਅੱਜ ਪੰਦਰਵਾੜਾ ਸ਼ਹੀਦੀ ਪੰਦਰਵਾੜਾ ਸ਼ੁਰੂ ਹੋ ਗਿਆ। ਅੱਜ ਮੈਂ ਜਾਣਾ ਸੀ ਪਰਿਵਾਰ ਵਿਛੋੜੇ ਸਥਾਨ ਦੇ ਉੱਤੇ, ਪਰ ਆਹ ਕਿਉਂਕਿ ਇੱਕ ਅਹਿਮ ਕੱਲ੍ਹ ਦੀ ਚਿੱਠੀ ਦੇ ਨਾਲ ਤਬਦੀਲੀ ਹੋ ਗਈ, ਸੋ ਇਸ ਕਰਕੇ ਮੈਂ ਤੁਹਾਡੇ ਰੂਬਰੂ ਹੋ ਰਿਹਾ। ਇਹ ਜਿਹੜਾ ਸ਼ਹੀਦੀ ਪੰਦਰਵਾੜਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਗੁਰੂ ਘਰਾਂ ਨੂੰ ਬੇਨਤੀ ਆ ਸਨਿਬਰ ਭਈ ਪਹਿਲੀ ਜਨਵਰੀ ਤੱਕ ਕਿਸੇ ਵੀ ਸਥਾਨ ਦੇ ਉੱਤੇ ਕਿਸੇ ਨੂੰ ਸਿਰਪਾਉ ਦੀ ਬਖਸ਼ਿਸ਼ ਨਾ ਕੀਤੀ ਜਾਵੇ। ਕੇਵਲ ਦਾ ਕੇਵਲ ਅਰਦਾਸ ਰੂਪੀ ਮਹਾਨ ਸ਼ਹੀਦਾਂ ਸਿੰਘਾਂ ਨੂੰ ਨਤਮਸਤਕ ਹੋਈਏ। ਕੋਈ ਬਿਲਕੁਲ ਸਾਰੇ ਗੁਰੂ ਘਰ ਇਸ ਗੱਲ ਨੂੰ ਮੈਂ ਸਨਿਬਰ ਬੇਨਤੀ ਕਰਦਾ ਤੇ ਸ਼੍ਰੋਮਣੀ ਕਮੇਟੀ ਦੇ ਜਿੰਨੇ ਸਥਾਨ ਆ ਇਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਆਦੇਸ਼ ਵੀ ਕਰ ਦਿੱਤੇ ਆ, ਚਿੱਠੀਆਂ ਜਿਹੜੀਆਂ ਚਲੇ ਵੀ ਗਈਆਂ ਭਈ ਤੁਸੀਂ ਪਹਿਲੀ ਤੱਕ ਕਿਸੇ ਨੇ ਕਿਸੇ ਗੁਰੂ ਘਰ ਦੇ ਵਿੱਚ ਸਿਰਪਾਉ ਨਹੀਂ ਦੇਣਾ। ਹਾਂ, ਸਿਰਫ ਜਿੱਥੋਂ ਨਗਰ ਕੀਰਤਨ ਪ੍ਰਾਰੰਭ ਹੋਣਾ ਉੱਥੇ ਪੰਜ ਪਿਆਰੇ ਜਿਹੜੇ ਆ ਉਹਨਾਂ ਨੂੰ ਦੇ ਸਕਦੇ ਆ ਇੱਕ ਸਿਰਫ ਸਿਰਪਾਉ, ਬਾਕੀ ਕਿਤੇ ਕੋਈ ਸਿਰਪਾਉ ਨਹੀਂ ਦੇਣਾ। ਉਹ ਤੋਂ ਇਲਾਵਾ ਇਹ ਪੰਦਰਾਂ ਦਿਨਾਂ ਦੇ ਵਿੱਚ ਕੋਈ ਵੀ ਮਿੱਠਾ ਪਕਵਾਨ ਜਿਹੜਾ ਆ, ਚਾਹੇ ਸੱਚਖੰਡ ਦਰਬਾਰ ਸਾਹਿਬ ਆ, ਚਾਹੇ ਤਖਤ ਕੇਸਗੜ੍ਹ ਆ, ਚਾਹੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਆ, ਉਹਦੇ ਵਿੱਚ ਕੋਈ ਮਿੱਠਾ ਦਾ ਪਕਵਾਨ ਨਹੀਂ ਬਣਾਇਆ ਜਾਊਗਾ। ਕੇਵਲ ਦਾ ਕੇਵਲ ਇੱਕ ਦਾਲ ਤੇ ਇੱਕ ਸਬਜ਼ੀ, ਕੋਈ ਸ਼ਾਹੀ ਭੋਜ ਨਹੀਂ, ਸਿਰਫ ਜੋ ਪਰੰਪਰਾ ਖਾਲਸੇ ਦੀ ਉਹ ਸਿਰਫ ਇੱਕ ਦਾਲ ਤੇ ਸਬਜ਼ੀ ਤੇ ਸਿੰਪਲ ਫੁਲਕੇ ਨਾਲ ਇਹ ਪਹਿਲੀ ਜਨਵਰੀ ਤੱਕ ਇਸੇ ਤਰ੍ਹਾਂ ਰੱਖਣਾ। ਤੇ ਉਸ ਤੋਂ ਬਾਅਦ ਫਿਰ ਅਸੀਂ ਇੱਕ ਐਗਜ਼ੈਕਟਿਵ ਦੇ ਵਿੱਚ ਕੋਈ ਹੋਰ ਨਵਾਂ ਫੈਸਲਾ ਸਿਰਪਾਉ ਦੀ ਬਖਸ਼ਿਸ਼ ਵੀ ਬਾਬਤ ਵੀ ਲਵਾਂਗੇ। ਸੋ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਮਹਾਨ ਸ਼ਹੀਦਾਂ ਕਰਕੇ ਅੱਜ ਆਪਾਂ ਇਸ ਆਜ਼ਾਦ ਦੇਸ਼ ਦੀ ਧਰਤੀ ਤੇ ਬੈਠੇ ਹਾਂ, ਜੇ ਉਹ ਸ਼ਹਾਦਤਾਂ ਨਾ ਦਿੰਦੇ ਤਾਂ ਹੋ ਸਕਦਾ ਸੀ ਅਸੀਂ ਵੀ ਅੱਜ ਤੱਕ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜੇ ਹੁੰਦੇ। ਸੋ ਉਹਨਾਂ ਮਹਾਨ ਸ਼ਹੀਦਾਂ ਨੇ ਆਪਣੇ ਲਹੂ ਤੇ ਮਿਹਨਤ ਦੇ ਨਾਲ, ਅੱਜ ਤਾਂ ਲੋਕਤੰਤਰ ਆ, ਉਦੋਂ ਲੋਕਤੰਤਰ ਨਹੀਂ ਸੀ, ਉਦੋਂ ਰਾਜ ਸੱਤਾ ਮਹਾਰਾਜਿਆਂ ਦੀ ਹੁੰਦੀ ਸੀ। ਉਹਨਾਂ ਮਹਾਨ ਸ਼ਹੀਦਾਂ ਨੇ ਇਹ ਜਿਹੜੀਆਂ ਪਰੰਪਰਾਵਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਗੁਰੂ ਸਾਹਿਬ ਜੀ ਦੇ ਪੰਜ ਪਿਆਰੇ, ਉਹਨਾਂ ਦੇ ਵਿੱਚੋਂ ਤਿੰਨ ਤਿੰਨ ਪੰਜ ਪਿਆਰਿਆਂ ਦਾ ਸ਼ਹੀਦੀਆਂ ਪਾਉਣਾ, ਚਾਲੀ ਮੁਕਤਿਆਂ ਦਾ, ਫਿਰ ਚਾਲੀ ਜਾ ਕੇ ਮੁਕਤਸਰ ਦੀ ਧਰਤੀ ਤੇ ਖਿਦਰਾਣੇ ਦੀ ਢਾਬ, ਇਹ ਸਾਰਾ ਮਹੀਨਾ ਪੋਹ ਦਾ ਜਿਹੜਾ ਆ, ਇਹ ਮੈਂ ਤਾਂ ਕਈ ਵਾਰੀ ਮਾਲਵੇ ਦੀ ਧਰਤੀ ਤੇ ਵੀ ਦੇਖਦਾ ਭਈ ਲੋਕ ਬਹੁਤ ਸਿੰਪਲ ਢੰਗ ਨਾਲ ਇੱਕ ਦਾਲ ਤੇ ਫੁਲਕਾ ਬਣਾਉਂਦੇ, ਸਬਜ਼ੀ ਵੀ ਨਹੀਂ ਬਣਾਉਂਦੇ। ਤੇ ਕਈ ਤਾਂ ਪਰਿਵਾਰ ਅੱਜ ਵੀ ਆਸਣ ਵੀ ਆਪਣਾ ਜ਼ਮੀਨ ਤੇ ਪੈ ਕੇ ਆਪਣਾ ਰੈਣ ਬਸੇਰਾ ਕਰਦੇ ਰਾਤ ਨੂੰ। ਸੋ ਮੈਂ ਸਮਝਦਾ ਇਹ ਗੁਰੂ ਸਾਹਿਬ ਕਿਰਪਾ ਕਰਨ, ਮਹਾਨ ਸ਼ਹੀਦ ਸਤਿਕਾਰ ਤੇ ਜੋ ਸਿੱਖ ਪੰਥ ਲਈ ਉਹਨੇ ਪੈੜਾਂ ਪਾਈਆਂ, ਉਹ ਸਾਡੇ ਲਈ ਅੱਜ ਵੀ ਪ੍ਰਚਲਿਤ ਆ। ਖਾਲਸਾ ਪੰਥ ਉਹਨਾਂ ਤੇ ਹਮੇਸ਼ਾ ਮਾਣ ਕਰਦਾ ਤੇ ਮਾਣ ਕਰਦਾ ਰਹੂਗਾ। ਅੰਤ ਦੇ ਵਿੱਚ ਤੁਹਾਨੂੰ ਫੇਰ ਕਿ ਇਹ ਵੀਹ ਤਰੀਕ ਦਾ ਜਿਹੜਾ ਪ੍ਰੋਗਰਾਮ ਉਹਨੂੰ ਹਾਲ ਦੀ ਘੜੀ ਮੁਲਤਵੀ ਕੀਤਾ ਪੰਥ ਦੇ ਵਧੇਰੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ, ਤੇ ਮੈਂ ਧੰਨਵਾਦ ਵੀ ਕਰਦਾ ਤੇ ਮੈਂ ਉਹਨਾਂ ਦਾ ਰਿਣੀ ਵੀ ਹਾਂ ਦਿਲ ਦੀਆਂ ਡੂੰਘਾਈਆਂ ਤੋਂ। ਜਿੱਡਾ ਵੱਡਾ ਮੇਰਾ ਖਿਆਲ ਸਮਰਥਨ ਇਸ ਵੀਹ ਤਰੀਕ ਦੇ ਪ੍ਰੋਗਰਾਮ ਨੂੰ ਸੀਗਾ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਜਾਣਾ ਸੀ, ਪਰ ਵਧੇਰੇ ਹਿੱਤਾਂ ਲਈ, ਕਿਉਂਕਿ ਸ਼੍ਰੀ ਅਕਾਲ ਤਖਤ ਹਰ ਇੱਕ ਲਈ ਸਿਰਮੌਰ ਆ, ਸ਼੍ਰੀ ਅਕਾਲ ਤਖਤ ਸਾਹਿਬ ਹਰ ਇੱਕ ਸਿੱਖ ਨਤਮਸਤਕ ਹੁੰਦਾ ਤੇ ਉਹਦੇ ਤਹਿਤ ਹੀ ਤੇ ਵਧੇਰੇ ਹਿੱਤਾਂ ਨੂੰ ਤੇ ਪੰਜ ਮੈਂਬਰੀ ਕਮੇਟੀ 'ਚ ਕੋਈ ਤਰੇੜ ਨਾ ਆਵੇ, ਇਸ ਕਰਕੇ ਹਾਲ ਦੀ ਘੜੀ ਇਹ ਜਿਹੜਾ ਆ ਮੁਲਤਵੀ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।